ਸਰ ਕੀ ਨਾਮ ਹੈ ਮੇਰਾ ਨਾਮ ਵਿਰੇਸ਼ਵਰੀ ਹੈ ਮੈਂ ਇਸ ਬਤੌਰ ਐਸ ਜੋ ਡਿਊਟੀ ਨਿਭਾ ਰਿਹਾ ਹਾਂ ਪੰਜਾਬ ਪ੍ਰੋਡਕਸ਼ਨ ਰੋਥਾਂਪੋਰਟ ਹੁਸ਼ਿਆਰਪੁਰ ਤੋਂ ਅੱਜ ਤੁਸੀਂ ਇੱਥੇ ਇਹ ਵਾਦਪੁਰ ਆਏ ਪਤੰਗਾਂ ਦੁਕਾਨ ਦੇ ਕੋਲ ਖੜੇ ਕੀ ਕੀ ਮਾਜਾ ਸੀ ਸਾਡੇ ਕੋਲ ਇੱਥੇ ਇੱਕ ਇੱਕ ਕੰਪਲੇਂਟ ਪਹੁੰਚੀ ਸੀ ਥਰੂ ਬਾਇਵਰ ਚੇਅਰਮੈਨ ਸਰ ਫ੍ਰੋਮ ਪਟਿਆਲਾ ਆਪਣੇ ਹੈੱਡ ਆਫ ਹਸਪੀਟਲ ਸਾਡੇ ਕੋਲ ਕੰਪਲੇਂਟ ਪਹੁੰਚੀ ਸੀ ਰਿਗਾਰਡਿੰਗ ਕਿ ਆਪਣੇ ਬਹਾਦਰਪੁਰ ਏਰੀਆ ਵਿੱਚ ਦੁਕਾਨਾਂ ਦੀ ਲੰਬੀ ਗੇਮ ਹਾਊਸ ਠੀਕ ਹੈ ਜੀ ਉਹ ਚਾਈਨਰ ਚ ਵੇਚ ਰਹੇ ਹੈਗੇ ਆ ਇਲੀਗਲੀ ਤੇ ਉਸ ਮੌਕੇ ਦੇ ਦੌਰਾਨ ਅਪਾਥੇ ਚੈਕਿੰਗ ਕਰਨ ਆਏ ਅਥੇ ਸਵਾਕੀ ਤੇ ਇਹ ਲੋਕ ਕੀ ਵੇਚ ਰਹੇ ਹੈ ਚੈਨਾ ਡੋਰ ਕਿਵੇਂ ਵੇਚ ਰਹੇ ਹੈ ਪਰ ਜਦੋਂ ਮੌਕਾ ਦੇਖ ਰਹੇ ਸਭ ਤੋਂ ਚਾਸ ਨੂੰ ਚੈਨਾ ਡੋਰ ਲੱਭੀ ਗਈ ਹੈ ਇਹ ਸਾਡੇ ਕੋਲ ਸਬੂਤ ਹੈ ਚੈਨਾ ਡੋਰ ਦਾ ਜਿਹੜੀ ਕਿ ਵੇਚੀ ਗਈ 550 ਰੁਪਏ ਰੇਟ ਤੇ ਠੀਕ ਹੈ ਜੀ ਤੇ ਬਾਕੀ ਦੀ ਇਹਨਾਂ ਕੋਲ ਹੋ ਸਕਦੀਆਂ ਉਹ ਇਹ ਅੰਡਰ ਇਨਵੈਸਟੀਗੇਸ਼ਨ ਹੈਗੀ ਹੈ ਉਹਦੀ ਵੀ ਕਾਰਵਾਈ ਚੱਲਦੀ ਵੀ ਹੈਗੀ ਆ ਤੁਹਾਡੇ ਨੂੰ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਸੀ ਕਿ ਚੈਕਿੰਗ ਦੇ ਲਈ ਮੇਰੇ ਤੱਕ ਪਹੁੰਚੇ ਪੁਲਿਸ ਨੂੰ ਆਪਾਂ ਫੋਨ ਕੀਤਾ ਗਿਆ ਪੁਲਿਸ ਨੂੰ ਆਪਾਂ ਦੋ ਦਿਨਾਂ ਤੋਂ ਫੋਨ ਕਰ ਚੁੱਕੇ ਹੈਗੇ ਆ ਪਰ ਪੁਲਿਸ ਤੱਕ ਪਹੁੰਚੀ ਨਹੀਂ ਹੈਗੇ ਪਰ ਉਹਨਾਂ ਦਾ ਆਪਾਂ ਵੇਟ ਵੀ ਕਰ ਰਹੇ ਆ ਕਿ ਪੁ ਜਿਹੜੀ ਇਹ ਤੁਹਾਨੂੰ ਸ਼ਿਕਾਇਤ ਹੁੰਦੀ ਉਹ ਤੁਸੀਂ ਕੰਪਲੇਟ ਐਕਸ਼ਨ ਉਹਦਾ ਲੈਣੇ ਕਿ ਮੈਂ ਇੱਕ ਮਾਮਲਾ ਦਰਜ ਕਰਦੀ ਹਾਂ ਠੀਕ ਐਕਸ਼ਨ ਲੈ ਇਹ ਇਹ ਚੁੰਦਗੇ ਅੰਡਰ এনवायरमेंटल ਪ੍ਰੋਟੈਕਸ਼ਨ ਐਕਟ ਜੋ ਕੀ ਇੱਕ ਮਿਨਿਸਟਰੀ ਆਫ এনवायरमेंटਲ ਕੈਕਟ ਲਾਂਚ ਕੀਤਾ ਗਿਆ ਸੀ 1986 ਦਾ ਕਾਨੂੰਨ ਹੈਗਾ ਜਿਹਦੇ ਅਧੀਨ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈਗੀ ਜਿਦੇ ਚ ਸਖਤ ਹਦਾਇਤਾਂ ਦਿੱਤੀਆਂ ਕਿ ਜੋ ਵੀ ਚੈਨਲ ਉਰ ਵਰਤਾ ਫੜਿਆ ਗਿਆ ਮਤਲਬ ਕਿ ਜੋ ਵਾਇਲਟਰ ਹੋਗਾ ਜੀ ਉਹਦੇ ਖਿਲਾਫ ਜਾਂ ਇੱਕ ਤਾਂ ਐਫਆਰ ਹੁੰਦੀ ਹੈਗੀ ਆ ਅੰਡਰ ਦ এনवायरमेंट ਪ੍ਰੋਟੈਕਸ਼ਨ ਪਲੱਸ ਉਹਦੇ ਚਲਾਨ ਕੀਤਾ ਜਾਂਦਾ ਹੈਗਾ ਵਾ ਠੀਕ ਹੈ ਜੀ ਜੋ ਕਿ ਅਮਾਉਂਟ ਹੁੰਦੀ 10 ਤੋਂ 10000 ਤੋਂ ਲੈ ਕੇ 15 ਲੱਖ ਰੱਖ ਰੁਪਏ ਤੱਕ ਦਾ ਪਲੱਸ ਨਨਚ ਜੇਲ ਹੁੰਦੀ ਕਿ 3 ਸਾਲ ਦੀ ਕੈਦ ਹੈਗੀ ਆ ਪਲੱਸ ਕੋਰਟ ਕੇਸ ਚੁੰਦਾ ਹੈਗਾ ਵਾ ਕੀ ਲੋਕਾਂ ਨੂੰ ਤੁਸੀਂ ਇਹ ਸੰਦੇਸ਼ ਦੋਗੇ ਜੋ ਦੋਰ ਵੇਚਦੇ ਹੋ ਉਹਨਾਂ ਨੂੰ ਸੰਦੇਸ਼ ਆਪਾਂ ਲੋਕਾਂ ਨੂੰ ਇਹ ਹੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਚਾਈਨਾ ਡੋਰ ਨੂੰ ਨਾ ਵਰਤਿਆ ਜਾਵੇ ਠੀਕ ਹੈ ਜੀ ਮਨ ਲਗੀ ਆਪਾਂ ਬਾਰ ਬਾਰ ਸੰਦੇਸ਼ ਦੇ ਰਹੇ ਕਿ ਚਾਈਨਾ ਡੋਰ ਨੂੰ ਨਾ ਯੂਜ਼ ਕਰੋ ਸਿਰਫ ਧੱਗ ਵਾਲੀ ਡੋਰ ਯੂਜ਼ ਕਰੋ ਜਿਸ ਵਿੱਚ ਕੱਚ ਨਾ ਹੋਵੇ ਓਨਲੀ ਸਿੰਪਲ ਥ੍ਰੈਡੇਡ ਡੋਰ ਜੋ ਕਿ এনवायरमेंट ਫ੍ਰੈਂਡਲੀ ਹੈ ਤੇ ਪਤੰਗ ਉਡਾਣ ਲਈ ਫਾਇਦੇਮੰਦ ਵੀ ਹੈਗੀ ਆ ਠੀਕ ਹੈ ਜਾਨੀ ਨੁਕਸਾਨ ਹੀ ਹੋਊਗਾ ਕਿਸੇ ਪੰਛੀ ਨੂੰ ਜਾਂ ਕਿਸੇ ਜੀਵ ਨੂੰ ਜਾਂ ਹਿਊਮਨ ਬੀਇੰਗਸ ਨੂੰ ਕੋਈ ਜੀਵੀ ਨੁਕਸਾਨ ਹੀ ਹੋਊਗਾ ਅਪਾ ਇਹੀ ਲੋਕਾਂ ਪਹਰਾਇਦਾ ਦੇ ਰਹੇ ਆ ਕਿ ਤੁਸੀਂ ਧਾਗੇ ਵਾਲੀ ਡੋਰ ਹੀ ਵਰਤੀ ਜਾਓ ਚੈਨਲ ਡੋਰ ਨਾ ਯੂਜ਼ ਕਰੋ ਪਲੱਸ ਹਾਂ ਅਗਰ ਕੋਈ ਅਗਰ ਚੈਨਲ ਡੋਰ ਯੂਜ਼ ਕਰਦਾ ਅਗਰ ਫੜਿਆ ਗਿਆ ਜਾਂਦਾ ਤੇ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਬਾਇ ਦਾ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਅੰਡਰ ਦਾ এনਵਾਇਰਨਮੈਂਟ ਪ੍ਰੋਟੈਕਸ਼ਨ ਐਕਟ 1986 ਕਿਨੇ ਗੱਟੂਪੁਰਾਮ ਦੇ ਨੇ ਸਾਡੇ ਕੋਲ ਹਜੇ ਮੌਕੇ ਤੁਹਾਡੇ ਕੋਲ ਇੱਕ ਗੱਟੂ ਹੀ ਬਰਾਮਦ ਕੀਤਾ ਗਿਆ ਹੈ ਕਿ ਬਾਕੀ ਹਜੇ ਅੰਡਰ ਇਨਵੈਸਟੀਗੇਸ਼ਨ ਹੈਗਾ ਹੋਇਆ ਜ ਇਹ ਨਾਮ ਸੁਖਪ੍ਰੀਤ ਜੀ ਮੈਂ ਜੂਨੀਅਰ এনवायरमेंट ਇੰਜੀਨੀਅਰ ਪੋਲੂਸ਼ਨ ਕੰਟਰੋਲ ਹਿਅਰ ਰਪੋਸ ਤੋਂ ਪਹਿਲਾ ਇੱਕ ਇਹ ਦੇ ਸੜੀ ਕੋ ਹੈ ਨਹੀਂ ਕਿ ਚਾਈਨਾ ਡੋਰ ਫਿਰ ਮੈਂ ਕਿਹਾ ਜਦੋਂ ਰਹਿਣ ਨੂੰ ਮੈਨੂੰ ਤਾਂ ਉਹ ਚਾਹੀਦੀ ਸੀ ਮੈਨੂੰ ਤਾਂ ਉਹਦੀ ਲੋੜ ਹੈ ਫਿਰ ਇਹਨਾਂ ਨੇ ਕਿਹਾ ਜਦੋਂ ਮਿਲ ਤੇ ਜਾਉਂਗੀ ਭਾੜੇ 550 ਆਉਂਗਾ ਉਹਦਾ ਤੇ ਇਹਨਾਂ ਨੇ ਫਿਰ ਅੰਦਰੋਂ ਆਪਣੇ ਘਰ ਦੇ ਅੰਦਰੋਂ ਲਿਆ ਕੇ ਦਿੱਤੀ 550 ਦਾ ਇੱਕ ਟੋ ਕਿੰਨੇ ਪਹਿਲੇ ਨਾ 550 ਨਹੀਂ ਪੈਸਾ ਕੋਈ ਨਹੀਂ ਲਿਆ ਸੀਗਾ ਫਿਰ ਮੈਂ ਫੋਨ ਕਰਤਾ ਸੀ ਤੇ ਉਹ ਬੋਚਾ ਨਹੀਂ ਨਹੀਂ ਤੁਸੀਂ ਵਾਪਸ ਦੇ ਦਿਓ ਅਸੀਂ ਵੇਚਣ ਨੂੰ ਨਹੀਂ ਹੈਗੀ ਇਹ ਮੈਂ ਆਪਣੇ ਮੰਡੀ ਲੈ ਕੇ ਆ ਸੀ ਕਿਤੇ ਉਹ ਪਤੰਗ ਚੜਾਵਾਂਗੇ ਇਹਨਾਂ ਪਾਏ ਪਹਿਲਾਂ ਵੇਚਣ ਨੂੰ ਆਏ ਸੀ ਇਹ 550 ਦੇ ਹਿਸਾਬ ਨਾਲ